ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ ਤੇ ਕਿੱਦਾਂ ਕਰਦੇ ਪਏ ਹੋ ਤੁਸੀਂ ਆਪਣਾ Target ਕਲੀਅਰ ਜਾਂ ਨਹੀਂ? ਤੇ ਅੱਜ ਆਪਾਂ ਗੱਲ ਕਰਾਂਗੇ ਜੀ 18 ਅਪ੍ਰੈਲ ਦੇ ਆਪਣੇ Target ਦੀ, ਤੇ ਕਿਹੜੇ ਕਿਹੜੇ ਬੱਚੇ ਆ ਜਿਹੜੇ ਆਪਣਾ ਡੇਲੀ ਦਾ Target ਕੰਪਲੀਟ ਕਰਦੇ ਪਏ ਆ ਤੇ ਕਿਹੜੇ ਨਹੀਂ ਆ, ਗੰਦੇ ਬੱਚੇ ਜਿਹੜੇ ਨਹੀਂ Target ਕਲੀਅਰ ਕਰਦੇ, ਠੀਕ ਹੈ। ਤੇ ਕੱਲ੍ਹ ਆਪਾਂ ਇੱਕ ਟੌਪਿਕ ਵੀ ਲਿਆ ਸੀ ਵੀ ਬਾਹਰ ਜਾਣਾ ਸਹੀ ਆ ਜਾਂ ਨਹੀਂ ਆ ਸਹੀ, ਠੀਕ ਹੈ। ਉਹ ਦੋਨੇ ਚੀਜ਼ਾਂ ਆਪਾਂ ਕੀ ਕਰਾਂਗੇ, ਕਲੀਅਰ ਕਰਾਂਗੇ ਅੱਜ। ਜਿਹਨਾਂ ਜਿਹਨਾਂ ਬੱਚੇ ਦਾ ਹੈਗਾ ਓਪੀਨੀਅਨ, ਉਹ ਜ਼ਰੂਰ ਦੱਸਣਗੇ, ਜਿਨ੍ਹਾਂ ਦਾ ਨਹੀਂ ਹੈਗਾ, ਦੇਖੋ ਮੇਰਾ ਮੰਨਣਾ ਆਹ ਵਾ ਵੀ ਪੜ੍ਹਨਾ ਹੀ ਜ਼ਰੂਰੀ ਨਹੀਂ ਹੈਗਾ, ਠੀਕ ਹੈ। ਹਰ ਗੱਲ ਲਈ ਸਾਡਾ ਕੋਈ ਨਾ ਕੋਈ ਓਪੀਨੀਅਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕਿਉਂ? ਕਿਉਂਕਿ ਆਪਾਂ ਵੀ ਹਿਊਮਨਸ ਨੇ ਤੇ ਪੜ੍ਹੇ ਲਿਖੇ ਨੇ, ਫਿਰ ਫਾਇਦਾ ਕੀ ਪੜ੍ਹੇ ਲਿਖੇ ਦਾ? ਮੇਰਾ ਕੁੜੀਆਂ ਸਾਡੇ ਤੇ ਕਮੈਂਟ ਕਰਦੀ ਸੀ ਵੀ ਯਾਰ ਤੁਸੀਂ ਇੰਨੇ ਦੇਸੀ ਕਿਉਂ ਰਹਿੰਦੇ ਹੋ, ਹਨਾ? ਤੇ ਆਪਾਂ ਕੀ ਕਮੈਂਟ ਕਰਦੇ ਸੀ ਵੀ ਦੇਖੋ, ਜੇ ਤੁਸੀਂ ਪੜ੍ਹੇ ਲਿਖੇ ਹੋ, ਜੇ ਤੁਸੀਂ ਸੱਚ ਵਿੱਚ ਹੀ ਤੁਸੀਂ ਪੜ੍ਹੇ ਲਿਖੇ ਹੋ, ਤਾਂ ਪਹਿਲੀ ਗੱਲ ਤੁਸੀਂ ਸਾਡੇ ਪਹਿਰਾਵੇ ਤੇ ਸਾਨੂੰ ਜੱਜ ਨਹੀਂ ਕਰ ਸਕਦੇ, ਠੀਕ ਹੈ। ਜਦੋਂ ਸਾਡੇ ਮਾਰਕਸ ਆਉਂਗੇ ਪੇਪਰ 'ਚ, ਉਦੋਂ ਜੇ ਸਾਡੇ ਘੱਟ ਨੰਬਰ ਆਉਂਦੇ ਤਾਂ ਉਸ ਟਾਈਮ ਤੁਸੀਂ ਸਾਡੇ ਤੇ ਕਮੈਂਟ ਕਰ ਸਕਦੇ ਹੋ ਵੀ ਹਾਂ ਯਾਰ ਤੁਹਾਡੇ ਨਾ ਘੱਟ ਮਾਰਕਸ ਆਉਂਦੇ ਆ ਇਸ ਕਰਕੇ ਕਿਉਂਕਿ ਤੁਸੀਂ ਪਿੰਡ ਤੋਂ ਹੋ, ਠੀਕ ਹੈ ਨਾ। ਪਹਿਲਾਂ ਹੀ ਉਸ ਬੰਦੇ ਦੀ ਬੋਲਤੀ ਬੰਦ ਕਰ ਦਿਓ ਵੀ ਤੁਸੀਂ ਆਹ ਦੱਸੋ ਵੀ ਤੁਸੀਂ ਕਾਲਜ 'ਚ ਆ ਰਹੇ ਹੋ, ਕਿ ਤੁਸੀਂ ਜੇ ਮੈਂ ਵਧੀਆ ਮਤਲਬ ਗੁੱਚੀ ਵਾਲੇ ਕੱਪੜੇ ਪਾਉਂਗੀ ਤਾਂ ਕੀ ਉਦੋਂ ਹੀ ਮੈਂ ਪੜ੍ਹੀ ਲਿਖੀ ਲੱਗਾਂਗੀ, ਜਾਂ ਫਿਰ ਮੈਂ ਸਿੰਪਲ ਸੂਟ ਵਿੱਚ ਵੀ ਉਹ ਪੜ੍ਹੀ ਲਿਖੀ ਲੱਗ ਸਕਦੀ ਹਾਂ? ਕਿ ਮੇਰੀ ਸਕਿੱਲ ਦੇਖੀ ਜਾਊਗੀ ਜਾਂ ਮੇਰਾ ਦਿਮਾਗ ਦੇਖਿਆ ਜਾਊਗਾ ਵੀ ਹਾਂ ਇਸ ਬੱਚੇ ਨੂੰ ਕਿੰਨੀ ਨੌਲੇਜ ਆ, ਜਾਂ ਤੁਸੀਂ ਆਹ ਦੇਖੋਗੇ ਵੀ ਮੈਂ ਪਾਇਆ ਹੋਇਆ ਕੀ ਆ, ਠੀਕ ਹੈ। ਇਦਾਂ ਹੁੰਦਾ, ਮਤਲਬ ਪੜ੍ਹੇ ਲਿਖੇ 'ਚ ਮੈਂ ਆਹ ਨਹੀਂ ਕਹਿੰਦੀ ਵੀ ਬਹੁਤ ਜ਼ਿਆਦਾ ਪੜ੍ਹਿਆ ਲਿਖਾ ਆਹ ਵਾ ਉਹ ਵਾ, ਨਹੀਂ, ਇਦਾਂ ਦਾ ਕੁਝ ਨਹੀਂ ਹੈਗਾ। ਬਸ ਓਪੀਨੀਅਨ ਪਤਾ ਚੱਲ ਜਾਂਦਾ ਬੱਚੇ ਦਾ ਵੀ ਬੱਚਾ ਓਪੀਨੀਅਨ ਕਿੱਦਾਂ ਲੈ ਰਿਹਾ ਆਪਣੇ, ਠੀਕ ਹੈ, ਉਹ ਸਿਚੁਏਸ਼ਨ ਨੂੰ ਹੈਂਡਲ ਕਿੱਦਾਂ ਕਰ ਰਿਹਾ। ਇੱਕ ਹੁੰਦਾ ਯਾਰ ਬੱਚੇ ਨਾ ਕੁਝ ਕੁਐਸਚਨ ਕਰਦੇ ਆ, ਮਤਲਬ ਕੁੜੀਆਂ ਹੱਸਦੀਆਂ ਕੁੜੀਆਂ ਤੇ, ਤਾਂ ਕੀ ਹੁੰਦਾ, ਮੌਨ ਜਿਹੀ ਹੋ ਜਾਂਦੀਆਂ ਕੁੜੀਆਂ, ਸ਼ਰਮ ਆਉਂਦੀ ਆ, ਘਰ ਆ ਕੇ ਕਹਿੰਦੀ ਵੀ ਨਹੀਂ ਮੈਂ ਨਹੀਂ ਜਾਣਾ ਕਾਲਜ 'ਚ ਇੱਦਾਂ, ਮੈਨੂੰ ਤਾਂ ਇੱਦਾਂ ਕਹਿੰਦੀਆਂ ਕੁੜੀਆਂ, ਮੈਨੂੰ ਉੱਦਾਂ ਕਹਿੰਦੀਆਂ, ਠੀਕ ਹੈ। ਉਹ ਵਾਲੀ ਸਿਚੁਏਸ਼ਨ 'ਚ ਜਦੋਂ ਆਪਾਂ ਬਾਹਰ ਆਉਂਦੇ ਆ, ਉਹ ਜਿਹੜਾ ਉਹਨਾਂ ਕੁੜੀਆਂ ਨੂੰ ਟੈਕਲ ਕਰਨਾ ਹੁੰਦਾ, ਉਹਨੂੰ ਬੋਲ ਕੇ ਜਿਹੜਾ ਦੱਸਣਾ ਹੁੰਦਾ, ਉਹ ਹੁੰਦਾ ਇੱਕ ਐਜੂਕੇਟਿਡ ਪਰਸਨ, ਠੀਕ ਹੈ। ਉਹ ਨਹੀਂ ਹੁੰਦਾ ਵੀ ਆਪਾਂ ਮਰਸੀਡੀ 'ਚ ਫਿਰ ਰਹੇ ਹਾਂ ਜਾਂ ਫਿਰ ਆਪਾਂ ਇੰਗਲਿਸ਼ ਦੋ ਚਾਰ ਟੋਂਟ ਮਾਰਤੇ ਕਿਸੇ ਨੂੰ, ਉਹ ਪੜ੍ਹਿਆ ਲਿਖਿਆ ਆ। ਇੱਕ ਹੋ ਗਈ ਸਾਡੀ ਆਹ ਗੱਲ। ਤੇ ਹੁਣ ਆਪਾਂ Target 'ਚ ਆਉਂਦੇ ਹਾਂ, ਠੀਕ ਹੈ। ਪੰਜਾਬ ਜੀਕੇ ਦੇ ਆਪਾਂ 2 ਪੇਜਸ ਕਰਨੇ ਆ ਜੀ, ਪਲੱਸ 30 MCQ ਕਰਨੇ ਆ। ਪੰਜਾਬ ਜੀਕੇ ਹੋ ਗਿਆ। ਇੰਗਲਿਸ਼ ਦਾ ਆਪਾਂ ਐਡਜੈਕਟਿਵ ਸਟਾਰਟ ਕੀਤਾ ਹੋਇਆ, ਉਹਦੇ 2 ਪੇਜ ਪਲੱਸ 10 ਵਰਡ ਕਰਨੇ ਆ। ਮੈਥ ਦੀ ਆਪਾਂ ਪਰਸੈਂਟੇਜ ਸਟਾਰਟ ਕੀਤੀ ਹੋਈ ਆ, ਉਹਦੀ ਇੱਕ ਕਲਾਸ ਲਾਣੀ ਆ। ਰੀਜ਼ਨਿੰਗ ਤੇ ਆਪਾਂ ਆਰਡਰ ਤੇ ਰੈਂਕਿੰਗ ਆ, ਥੋੜੀ ਜਿਹੀ ਹੈਂਡ ਰਾਈਟਿੰਗ ਨੂੰ ਥੋੜਾ ਜਿਹਾ ਕਰ ਲਿਓ, ਠੀਕ ਹੈ। ਸਮਝ ਤਾਂ ਆ ਹੀ ਰਹੀ ਹੋਣੀ ਹੈ ਨਾ। ਰੀਜ਼ਨਿੰਗ ਹੋ ਗਿਆ। ਕੰਪਿਊਟਰ, ਉਹਦੀ 9th class ਦੀ ਰਿਵੀਜ਼ਨ ਕਰਨੀ ਆ ਤੇ ਲਿਖਣੀ ਆ, ਠੀਕ ਹੈ ਜੀ, 9th class. Static ਦੀ ਨੈਕਸਟ ਕਲਾਸ ਕਰਨੀ ਆ ਜੀ, 5th ਤੇ ਆ ਸ਼ਾਇਦ ਆਪਾਂ। ਤੇ ਸਟੈਟਿਕ ਹੋ ਗਿਆ। ਕਰੰਟ ਦੇ ਕਰਨੇ ਆ ਜੀ 5 ਕੁਐਸਚਨ। ਟੇਬਲ ਆਪਾਂ 26 ਦਾ ਕਰਨਾ ਆ, ਤੇ ਇੱਕ ਜੀ ਹਿਸਟਰੀ, ਹਿਸਟਰੀ ਦੇ 2 ਪੇਜ, ਠੀਕ ਹੈ ਜੀ। ਆ ਸਾਡਾ Target ਹੈ ਜੀ ਕੱਲ੍ਹ ਦਾ। ਤੇ ਬੱਚੋ ਬਹੁਤ ਜ਼ਿਆਦਾ ਮੋਟੀਵੇਟ ਰਹੋ, ਐਗਜ਼ਾਮ ਆਉਣ ਵਾਲਾ ਤੁਹਾਡਾ ਨੇੜੇ। ਤੇ ਜੇ ਤੁਸੀਂ ਆਹ Target ਨਹੀਂ ਫੋਲੋ ਕਰ ਪਾ ਰਹੇ ਹੋ, ਮੰਨ ਲਓ ਹੁਣੇ ਸਾਡੇ ਚੈਨਲ ਨਾਲ ਜੁੜੇ ਹੋ, ਤਾਂ ਇੱਕ ਜਿਹੜੀ ਆਪਾਂ 45 ਡੇਜ਼ ਦੀ ਸਟ੍ਰੈਟਜੀ ਸ਼ੇਅਰ ਕੀਤੀ ਆ, ਉਹਨੂੰ ਫੋਲੋ ਕਰੋ ਤੇ ਆਪਣਾ ਜਿਹੜਾ ਪੇਪਰ ਉਹ ਵਧੀਆ ਤਰੀਕੇ ਨਾਲ ਕਵਰ ਕਰੋ ਤੇ ਵਧੀਆ ਮਾਰਕਸ ਲੈ ਕੇ ਆਓ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਨੀ ਆ ਜੀ ਬਾਹਰਲੇ ਦੇਸ਼ ਜਾਣ ਵਾਲਿਆਂ ਦੀ, ਠੀਕ ਹੈ। ਅੱਧਿਆਂ ਬੱਚਿਆਂ ਦਾ ਦੇਖੋ ਯਾਰ, ਪਹਿਲਾਂ ਹੀ ਦੱਸ ਦਿੰਦੀ ਆ, ਨੋ ਨੈਗੇਟਿਵ ਕਮੈਂਟਸ ਨਾ ਮੈਂ ਕਰਦੀ ਨਾ ਤੁਸੀਂ ਕਰਿਓ, ਠੀਕ ਹੈ। ਪਹਿਲੀ ਗੱਲ, ਜਿੰਨਾ ਬੱਚਿਆਂ ਨੇ ਏਮ ਹੀ ਆ, ਮਤਲਬ ਸੁਪਨਾ ਹੀ ਆ ਬਾਹਰ ਜਾਣ ਦਾ, ਮੈਂ ਉਹਨਾਂ ਨੂੰ ਨਹੀਂ ਮਨਾ ਕਰਦੀ ਭਾਈ। ਜੇ ਤੁਹਾਡਾ ਸੁਪਨਾ ਆ ਤਾਂ ਮਤਲਬ ਤੁਹਾਡੀ ਜ਼ਿੱਦ ਆ ਬਚਪਨ ਤੋਂ ਹੀ, ਤਾਂ ਜੇ ਤੁਸੀਂ ਫਿਰ ਤਾਂ ਤੁਸੀਂ ਜਾਓ, ਇੱਕ ਵਾਰੀ ਲਾਈਫ 'ਚ ਜ਼ਰੂਰ ਮੌਕਾ ਦਿਓ, ਨਹੀਂ ਤਾਂ ਨਾ ਬਾਅਦ 'ਚ ਫਿਰ ਤੁਸੀਂ ਰਿਗਰੈਟ ਕਰੋਗੇ ਵੀ ਯਾਰ ਕਾਸ਼ ਮੈਂ ਉਸ ਟਾਈਮ ਨਾ ਗੱਲ ਮੰਨਦੀ, ਮੇਰਾ ਮਾਈਂਡ ਉਹ ਕਰਤਾ।
ਕਹਿੰਦੇ ਆ ਨਾ ਫਰੈਸ਼ ਕਰਤਾ, ਮੈਨੂੰ ਤਾਂ ਉਲਝਾਤਾ ਮੈਡਮ ਨੇ, ਠੀਕ ਆ, ਇੱਦਾਂ ਦੀ ਗੱਲਾਂ ਫਿਰ ਬਾਅਦ 'ਚ ਤੁਸੀਂ ਨਾ ਪਛਤਾਓ, ਇਸ ਕਰਕੇ ਬੋਲ ਰਹੀ ਹਾਂ। ਤੁਸੀਂ ਜਾਣਾ ਚਾਹੁੰਦੇ ਹੋ ਤਾਂ ਜਾ ਸਕਦੇ ਹੋ, ਠੀਕ ਹੈ, ਉਹ ਤੁਹਾਡੀ ਮਰਜ਼ੀ ਆ। ਬਟ ਮੈਂ ਦੱਸ ਦਿੰਦੀ ਆ ਵੀ ਕਿਉਂ ਨਹੀਂ ਜਾਣਾ ਚਾਹੀਦਾ, ਠੀਕ ਹੈ। ਪਹਿਲੀ ਗੱਲ ਆਹੀ ਆ ਵੀ ਆਪਾਂ ਪੈਸਾ ਕਮਾਉਣਾ ਫੈਮਿਲੀ ਲਈ, ਠੀਕ। ਫੈਮਿਲੀ ਹੀ ਜਦ ਸਾਡੇ ਕੋਲ ਨਹੀਂ, ਜਦੋਂ ਉਹਨਾਂ ਕੋਲ ਮਾੜਾ ਸੁੱਖ ਜਿਹੜਾ ਵੀ ਟਾਈਮ, ਮੈਂ ਆਹ ਨਹੀਂ ਕਹਿੰਦੀ ਵੀ ਪੈਸੇ ਦਾ ਹੀ ਮਾੜਾ ਟਾਈਮ ਆਉਂਦਾ, ਜਦੋਂ ਉਹ ਬਿਮਾਰ ਹੁੰਦੇ ਆ, ਠੀਕ ਆ, ਕਿੱਥੇ ਲੜਾਈ ਹੋਈ ਆ ਫੈਮਿਲੀ 'ਚ ਜਾਂ ਕੁਛ ਵੀ ਹੋਈ ਆ, ਉਹ ਡਿਪਰੈਸ ਨੇ, ਅਤੇ ਉਸ ਟਾਈਮ ਆਪਾਂ ਉਹਨਾਂ ਦੇ ਨਾਲ ਨਹੀਂ ਆ। ਕਿ ਉਸ ਤੁਹਾਡੀ ਪ੍ਰੈਜ਼ੈਂਟ ਨੂੰ ਕੀ ਪੈਸਾ ਉਹ ਤੁਹਾਡੇ ਪ੍ਰੈਜ਼ੈਂਟ ਦੇ ਸਕਦਾ ਉਹਨਾਂ ਨੂੰ? ਪੈਸਾ ਉਹਨਾਂ ਕੋਲ ਬਹੁਤ ਆ, ਨੋ ਡਾਊਟ, ਬਟ ਤੁਸੀਂ ਨਹੀਂ ਹੈਗੇ, ਠੀਕ ਹੈ। ਅਤੇ ਇੱਕ ਫੈਮਿਲੀ ਆ ਜਿਨ੍ਹਾਂ ਨੂੰ ਸਾਡੀ ਵੈਲਿਊ ਆ, ਹੋਰ ਕਿਸੇ ਨੂੰ ਸਾਡੀ ਵੈਲਿਊ ਵੀ ਨਹੀਂ ਹੈਗੀ ਵੀ ਤੁਸੀਂ ਹੋ ਨਾ ਹੋ ਉਹਨਾਂ ਦੀ ਲਾਈਫ 'ਚ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇੱਕ ਫੈਮਿਲੀ ਆ ਜਿਹੜੀ ਤੁਹਾਡੇ ਬਿਨਾਂ ਇੱਕ ਦਿਨ ਨਹੀਂ ਗੁਜ਼ਾਰ ਸਕਦੀ। ਅਤੇ ਇੱਕ ਮਾਂ ਦਾ ਤੁਸੀਂ ਹਿਸਾਬ ਲਾ ਲਿਓ, ਜਿਨ੍ਹਾਂ ਦੇ ਬੱਚੇ ਆਰਮੀ 'ਚ ਹੁੰਦੇ ਆ ਨਾ, ਉਹਨਾਂ ਮਾਂ ਨੂੰ ਇੱਕ ਇੱਕ ਵਾਰੀ ਉਹਨਾਂ ਨਾਲ ਆਪਣੀ ਲਾਈਫ ਥੋੜ੍ਹੀ ਜਿਹੀ ਸ਼ੇਅਰ ਕਰਕੇ ਆਇਓ, ਭਾਵੇਂ 10 ਦਿਨ 15 ਦਿਨ ਉਹਨਾਂ ਨਾਲ ਬਹਿ ਕੇ ਦੇਖਿਓ ਵੀ ਉਹ ਕਿੰਨਾ ਵੱਡਾ ਦਰਦ ਲੈ ਕੇ ਬੈਠੀਆਂ ਨੇ ਅੰਦਰ। ਅਤੇ ਫਿਰ ਯਾਰ ਉਸ ਪੈਸੇ ਦਾ ਕਰਨਾ ਕੀ ਆ? ਮੈਨੂੰ ਪਤਾ ਵੀ ਤੁਸੀਂ ਆਪਣੇ ਮਾਂ ਪਿਓ ਨੂੰ ਇੱਕ ਰੈਪੂਟੇਸ਼ਨ ਦੇਣੀ ਆ ਆਪਣੇ ਪੂਰੇ ਪਿੰਡ 'ਚ ਵੀ ਦੇਖੋ ਯਾਰ ਫਲਾਣੇ ਦੇ ਮੁੰਡੇ ਨੇ ਕੀ ਕਰਕੇ ਨਜ਼ਾਰੇ ਲਾਤੇ ਪਿਓ ਦੇ, ਹੈ ਨਾ, ਪਿਓ ਪੂਰਾ ਐਸ ਕਰਦਾ ਪਿਆ। ਬਟ ਆਹ ਨਾ ਤੁਸੀਂ ਇੰਡੀਆ 'ਚ ਰਹਿ ਕੇ ਵੀ ਕਰ ਸਕਦੇ ਹੋ। ਕਿੱਦਾਂ? ਇੱਕ ਬੈਟਰ ਇਨਸਾਨ ਬਣ ਕੇ, ਹਰ ਮੁੰਡਿਆਂ ਤੋਂ ਵਧੀਆ ਬਣ ਕੇ, ਸ਼ਕਲ ਨਾਲੋਂ ਨਹੀਂ ਵੀ ਹਾਂ ਜਿੰਮ 'ਚ ਜਾ ਰਹੇ ਹੋ ਅਤੇ ਤੁਸੀਂ ਬਹੁਤ ਵਧੀਆ ਬੋਡੀ ਆ ਅਤੇ ਬਹੁਤ ਵਧੀਆ ਪਰਸਨ ਹੋ ਤੁਸੀਂ, ਮੁੰਡੇ ਵੀ ਅਤੇ ਕੁੜੀਆਂ ਵੀ, ਸਾਰਿਆਂ ਲਈ ਆਹ ਗੱਲ। ਇੱਕ ਵਧੀਆ ਪਰਸਨ ਬਣ ਕੇ, ਇੱਕ ਵਧੀਆ ਮੁੰਡਾ ਬਣ ਕੇ, ਠੀਕ ਹੈ, ਆਪਣੇ ਮਾਂ ਪਿਓ ਦੀ ਜਿਹੜੀ ਰਿਸਪੈਕਟ ਬਹੁਤ ਜ਼ਿਆਦਾ ਕਰਦੇ ਨੇ ਉਹ ਬਣ ਕੇ, ਆਪਣੀ ਸਟੱਡੀ 'ਤੇ ਮੇਨ ਫੋਕਸ ਆ, ਉਹਨਾਂ ਦਾ ਜਿਹੜਾ ਸੁਪਨਾ ਆ ਉਹ ਤੁਸੀਂ ਆਪਣਾ ਸੁਪਨਾ ਬਣਾ ਲਿਆ। ਜੇ ਉਹਨਾਂ ਦਾ ਸੁਪਨਾ ਵੀ ਮੇਰਾ ਪੁੱਤ ਮੇਰੇ ਨਾਲ ਰਹੇ, ਮੇਰੇ ਬਿਜ਼ਨਸ 'ਚ ਬੈਠੇ, ਭਾਵੇਂ ਕੋਈ ਵੀ, ਭਾਵੇਂ ਖੇਤੀਬਾੜੀ ਆ, ਠੀਕ ਹੈ, ਜੇ ਉਹ ਵੀ ਹੈਗਾ ਨਾ ਤਾਂ ਉਹਨਾਂ ਨੂੰ ਉਹ ਵੀ ਬਹੁਤ ਵਧੀਆ ਲੱਗੂਗਾ ਵੀ ਦੇਖੋ ਜੋ ਮੈਂ ਕਹਿੰਦਾ ਨਾ ਮੇਰਾ ਪੁੱਤ ਉਹ ਕਰਦਾ। ਆਹ ਵੀ ਬਹੁਤ ਹੁੰਦਾ ਮਾਂ ਪਿਓ ਨੂੰ ਖੁਸ਼ੀ ਦੇਣ ਲਈ। ਜ਼ਰੂਰੀ ਨਹੀਂ ਹੁੰਦਾ ਵੀ ਮਾਂ ਪਿਓ ਪੈਸੇ ਨਾਲ ਹੀ ਖੁਸ਼ ਹੋਊਗੇ, ਠੀਕ ਹੈ। ਜਦੋਂ ਤੱਕ ਆਪਾਂ ਪੈਸਾ ਕਮਾਉਂਦੇ ਹਾਂ ਤਾਂ ਉਹਨਾਂ ਨੂੰ ਟਾਈਮ ਨਹੀਂ ਦਿੰਦੇ, ਜਦੋਂ ਆਪਾਂ ਟਾਈਮ ਦੇਣਾ ਹੁੰਦਾ ਫਿਰ ਤੁਸੀਂ ਪਤਾ ਹੀ ਹੈ, ਠੀਕ ਹੈ। ਤਾਂ ਯਾਰ ਆਪਣਾ ਵਧੀਆ ਗੱਲ ਆ, ਪੈਸਾ ਕਮਾਓ, ਬਟ ਇੰਨਾ ਵੀ ਨਾ ਕਮਾਓ ਵੀ ਫੈਮਿਲੀ ਨੂੰ ਹੀ ਭੁੱਲ ਜਾਓ। ਪੈਸਾ ਕਮਾਉਣਾ ਓਨਲੀ ਫੈਮਿਲੀ ਲਈ ਆ, ਜਦੋਂ ਫੈਮਿਲੀ ਹੀ ਨਹੀਂ ਫਿਰ ਪੈਸੇ ਦਾ ਕੀ ਕਰੋਗੇ? ਸਿੱਧੀ ਜਿਹੀ ਗੱਲ ਆ। ਬਾਹਰ ਜਾ ਕੇ ਮੈਨੂੰ ਪਤਾ ਵੀ ਤੁਸੀਂ ਪੈਸਾ ਬਹੁਤ ਕਮਾਉਣਾ, ਬਟ ਇੱਥੇ ਵੀ ਵਧੀਆ ਜਿਹੀ ਜੋਬ ਲੈ ਕੇ ਆਪਣੀ ਵਧੀਆ ਰੈਪੂਟੇਸ਼ਨ ਬਣਾ ਕੇ ਪਿੰਡ 'ਚ ਵੀ ਹਾਂ ਤੁਹਾਡੇ ਤਾਊ ਚਾਚੇ ਵੀ ਇੱਦਾਂ, ਤੁਹਾਡੇ ਤਾਊ ਚਾਚਿਆਂ 'ਚ ਬੈਠ ਕੇ ਨਾ ਤੁਹਾਡਾ ਪਿਓ ਤੁਹਾਡੀ ਮੰਮੀ ਜੇ ਇੱਦਾਂ ਕਹਿ ਰਹੀ ਆ ਨਾ ਵੀ ਮੇਰੀ ਧੀ ਇੱਦਾਂ ਦੀ, ਮੇਰਾ ਪੁੱਤ ਇੱਦਾਂ ਦਾ, ਵੀ ਮੇਰੇ ਤੋਂ ਕਹੇ ਬਿਨਾਂ ਨਹੀਂ ਇੱਥੇ ਜਾ ਸਕਦਾ, ਮੈਨੂੰ ਇੰਨਾ ਯਕੀਨ ਆ ਆਪਣੇ ਪੁੱਤ 'ਤੇ। ਬਸ ਆਹ ਕਹਿ ਤਾ ਨਾ ਤੁਹਾਡੇ ਮਾਂ ਪਿਓ ਨੇ, ਇੰਨਾ ਵਰਡ ਕਿਸੇ ਕਿਸੇ ਦੇ ਪਿਓ ਮਾਂ ਕਹਿ ਸਕਦੇ ਆ, ਹਰ ਕੋਈ ਨਹੀਂ ਕਹਿ ਸਕਦੇ, ਠੀਕ ਹੈ। ਸਭ ਨੂੰ ਆਪਣੇ ਜਵਾਕਾਂ ਦਾ ਪਤਾ ਆ। ਤਾਂ ਬਸ ਆਹੀ ਗੱਲ ਆ, ਜ਼ਰੂਰੀ ਨਹੀਂ ਹੁੰਦਾ ਵੀ ਪੈਸਾ ਹੀ ਸਭ ਕੁਛ ਆ। ਮੈਂ ਬਹੁਤ ਫੈਮਿਲੀ ਦੇਖੀ ਆ ਜਿਨ੍ਹਾਂ ਦੇ ਬੱਚੇ ਬਾਹਰ ਗਏ ਹੋਏ ਨੇ, ਠੀਕ ਆ, ਕੋਠੀ ਬਹੁਤ ਵੱਡੀ ਆ, ਬਟ ਕਹਿਣਾ ਉਹ ਕੋਠੀ ਵੀ ਨਾ ਇੱਦਾਂ ਵੇਟ ਕਰਦੇ ਆ ਵੀ ਇਹਨਾਂ ਦਾ ਪੁੱਤ ਹੀ ਨਹੀਂ ਹੈਗਾ ਇੱਥੇ, ਮੈਂ ਕੀ ਕਰਾਂ ਕੋਠੀ ਦਾ। ਉਹ ਕੋਠੀ ਵੀ ਖੁਦ ਆਪਣੇ ਆਪ ਨੂੰ ਕੁਐਸਚਨ ਕਰਦੀ ਆ ਵੀ ਜਦੋਂ ਇੱਥੇ ਰਹਿਣੇ ਵਾਲੇ ਹੀ ਨਹੀਂ ਹੈਗੇ, ਮੇਰਾ ਫਾਇਦਾ ਕੀ ਫਿਰ ਕੋਠੀ ਹੋਣ ਦਾ। ਜਦੋਂ ਬੰਦੇ ਹੋਣਗੇ ਨਾ ਉਦੋਂ ਹੀ ਕੋਠੀ ਵਧੀਆ ਲੱਗਦੀ ਆ।
ਤੇ ਆ ਰਿਹਾ ਜੀ ਹੁਣ ਸਾਡਾ ਮੋਟੀਵੇਸ਼ਨ। ਜੇ ਹੁਣ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਉਹ ਤੁਹਾਡੀ ਮਰਜ਼ੀ ਆ ਜੀ। ਤੇ ਮੇਰਾ ਤਾਂ ਆਹੀ ਰਹੂਗਾ ਵੀ ਪਹਿਲਾਂ ਆਪਣੀ ਫੈਮਿਲੀ ਆ, ਉਹਨਾਂ ਨੂੰ ਮੈਨੂੰ ਪਤਾ ਵੀ ਹਾਂ ਤੁਸੀਂ ਬਹੁਤ ਵਧੀਆ ਹੈਪੀ ਦੇ ਸਕਦੇ ਹੋ ਵੀ ਯਾਰ ਸਾਡੇ ਤੋਂ ਇੱਥੇ ਨਹੀਂ ਪੈਸੇ ਕਮਾ ਹੋ ਰਹੇ, ਉਹ ਨਹੀਂ ਹੋ ਰਿਹਾ, ਫਲਾਣਾ ਫਲੂਣਾ, ਜੋ ਵੀ ਤੁਹਾਡੇ ਰੀਜ਼ਨ ਨੇ। ਬਟ ਕੋਈ ਵੀ ਰੀਜ਼ਨ ਇੰਨਾ ਵੱਡਾ ਨਹੀਂ ਹੋ ਸਕਦਾ ਵੀ ਤੁਸੀਂ ਆਪਣੀ ਫੈਮਿਲੀ ਤੋਂ ਦੂਰ ਜਾਓ, ਸਿੱਧੀ ਜਿਹੀ ਗੱਲ ਆ। ਤੇ ਜਿਹਨਾਂ ਦੇ ਬਾਹਰੀ ਫੈਮਿਲੀ ਸੈੱਟ ਨੇ ਫਿਰ ਤਾਂ ਬਹੁਤ ਵਧੀਆ ਗੱਲ ਆ, ਤੁਸੀਂ ਤਾਂ ਜਾਓ, ਠੀਕ ਹੈ। ਤੇ ਬਹੁਤ ਵਧੀਆ, ਤੇ ਆਪਣਾ Target ਤੇ ਹੁਣ ਫੋਕਸ ਦਿਓ, ਇੱਕ ਜੋਬ ਲਓ ਵਧੀਆ ਜੀ, ਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ। ਧੰਨਵਾਦ ਜੀ।